ਇਹਨਾਂ ਜੋ ਭਾਈ ਸਾਹਿਬ ਦੇ ਉੱਤੇ ਇਲਜ਼ਾਮ ਲਾਏ ਕਿ ਮੰਤਰੀ ਨੇ ਕਿਹਾ ਨਸ਼ਾ ਖਾਂਦਾ, ਬਿਲਕੁਲ ਸਾਨੂੰ ਕੁੱਟ ਮਾਰ ਕਰਕੇ ਇਹਨਾਂ ਨੇ ਸਾਡੇ ਤੋਂ ਸਾਈਨ ਹਜ਼ਾਰਾਂ ਪੇਪਰਾਂ ਤੇ ਕਰਾਏ, ਕੁੱਟ ਮਾਰ ਕੇ ਇਹਨਾਂ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਹੈ। ਭਾਈ ਭਾਈ ਸਾਹਿਬ ਪ੍ਰਧਾਨ ਮੰਤਰੀ ਬਾਜੇ ਕੇ ਵੀਡੀਓ ਨੂੰ ਬੇਨਤੀ ਕਿ ਠੋਕ ਕੇ ਆਂਦਾ ਇਹ ਚਲਾਓ ਗੱਲਬਾਤ। ਭਾਈ ਸਾਹਿਬ ਦੇ ਉਲਟਾ ਬਿਆਨ, ਕੁੜੀਆਂ ਵਾਲੇ ਬਿਆਨ ਸਾਰੇ ਬਿਲਕੁਲ ਗਲਤ।
एडवोकेट करमवीर सिंह, मैं भगवंत सिंह बाजेके और हरजीत सिंह की तरफ से एज ए काउंसिल पेश हूँ।
आज फैसला हुआ कोर्ट की तरफ से?
कोर्ट में ए, कुछ नहीं, आज तो चार्ज था, चार्ज पे इनके साइन होने थे, चार्ज लगाए ਤੇ ਐਕਚੁਅਲ ਦੇ ਵਿੱਚ ये कोई केस ही नहीं बनता है। एक्चुअल ਦੇ ਵਿੱਚ ये कोई केस नहीं है, ये तो एक स्टेट की तरफ से एक ऐसा बनाया हुआ फॉल्स एंड फैब्रिकेटेड केस है, ठीक है, और कुछ नहीं है कोई मतलब इसमें जो इंग्रेडिएंट्स हैं जो तीन सौ सत्तर के अटेम्प्ट टू मर्डर के, वो इंग्रेडिएंट्स फुलफिल नहीं हो रहे। ये तो सिर्फ harass the activist of the political party, तो उन्होंने सिर्फ हरासमेंट करना और stop them to fight for the democratic way, भी उनको बाहर इलेक्शन लड़ने से रोकने के लिए ये सब कुछ बनाया हुआ है।
फैसला क्या हुआ कोर्ट के आज उनको पेश किया?
आज तो आज तो जस्ट उनकी अपीयरेंस थी, क्योंकि ढाई साल से अंदर बंद है, आज का अपीयरेंस कोई बाहर आए नहीं, ठीक है। आज एक फर्स्ट अपीयरेंस थी उनकी, अगली नेक्स्ट डे कल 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 है।
अगली तारीख कब है? कल कल
और ये जो आज हमारा मेरा जो क्लाइंट है भगवंत सिंह, उसको मिसबिहेव किया गया एस पी हरपाल सिंह की तरफ से, उसके भी कॉग्निजेंस कोर्ट ने लिया है, हमने रिटन भी दिया है उसको।
फैमिली को भी धक्का मुक्की की।
हाँ, ये तो पुलिस एक ऐसे ये तो रोज का काम है ना, अक्यूज आते हैं कोर्ट में आते, ये कोई हार टेररिस्ट तो है नहीं, ये तो एक्टिविस्ट एक पॉलिटिकल पार्टी के, जस्ट टू हरास देम और कुछ नहीं है। इनको गाली गलौज थ्रेट किया जाता है कि आने वाले इलेक्शंस हैं, उनको उन उन इलेक्शन से इनको लड़ने को रोकना है, थ्रेट किया जाए, यही है। Thank you.
हाँ जी अंकल, आज क्या फैसला सुनाया गया? पेशी की गई थी, कितने बंदों की?
ਨਹੀਂ, ਉਹ ਤੇ ਚਲੋ ਵ- ਅੰਦਰ ਸਾਨੂੰ ਤਾਂ ਕਿਸੇ ਨੂੰ ਪਰਿਵਾਰ ਦੇ ਜੀਅ ਨੂੰ ਤੇ ਨੇੜੇ ਨਹੀਂ ਜਾਣ ਦਿੱਤਾ ਗਿਆ। ਉਹ ਤੇ ਵਕੀਲ ਦੱਸ ਸਕਦੇ ਕਿ ਕੀ ਹੋਇਆ ਕੀ ਨਹੀਂ। ਬਾਕੀ ਮੇਰਾ ਖਿਆਲ ਹੈ ਕਿ ਜੋ ਪ੍ਰਸ਼ਾਸਨ ਦਾ ਵਤੀਰਾ ਸੀ ਬਹੁਤ ਹੀ ਨਿਖੇਧੀਜਨਕ। ਪਰਿਵਾਰ, ਉਹਨਾਂ ਦੇ ਬੱਚੇ ਛੋਟੇ ਛੋਟੇ ਕਿੱਡੀ ਕਿੱਡੀ ਦੂਰਾਂ ਤੋਂ ਆਏ ਆ, ਉਹਨਾਂ ਨੂੰ ਧੱਕੇ ਮਾਰ-ਮਾਰ ਕੇ ਤੇ ਬੇਇੱਜ਼ਤ ਕੀਤਾ ਗਿਆ, ਉਹਨਾਂ ਨੂੰ ਉਹਨਾਂ ਨੂੰ ਮਿਲਣ ਵੇਖਣ ਵੀ ਨਹੀਂ ਦਿੱਤਾ ਗਿਆ। ਇਹ ਬਹੁਤ ਮੇਰਾ ਖਿਆਲ ਹੈ ਬਹੁਤ ਮੰਦਭਾਗੀ ਹੈ।
ਕੀ ਫੈਸਲਾ ਦਿੱਤਾ ਗਿਆ ਜੀ ਕੋਰਟ ਵੱਲੋਂ ਅੱਜ ਜਿਹੜੇ ਪੇਸ਼ ਕੀਤੇ ਗਏ?
ਨਹੀਂ ਨਹੀਂ, ਕੋ ਕੋਰਟ ਤੇ ਮੇਰਾ ਖਿਆਲ ਹੈ ਕਿ ਉਹ ਤੇ ਵਕੀਲ ਸਾਹਿਬਾਨ ਹੀ ਦੱਸ ਸਕਦੇ ਆ, ਸਾਨੂੰ ਤੇ ਅੰਦਰ ਦੀ ਕਾਰਵਾਈ ਦਾ ਜੇ ਕੋਈ ਪਤਾ ਨਹੀਂ।
ਪਰ ਜਿਹੜੀ ਬਦਸਲੂਕੀ ਹੋਈ ਹੈ, ਜੇ ਪੇਰੈਂਟਸ ਮਿਲਣ ਆਏ ਸੀ, ਗਾਲਾਂ ਕੱਢੀਆਂ, ਪੈਸਾ ਕਮਾਇਆ ਗਿਆ, ਇਸ ਤਰ੍ਹਾਂ ਦੇ ਪੁਲਿਸ ਵੱਲੋਂ ਬਿਆਨ ਦਿੱਤੇ ਗਏ, ਕੀ ਕਹਿਣਾ ਚਾਹੁੰਦੇ?
ਮੇਰਾ ਖਿਆਲ ਹੈ ਕਿ ਇਹ ਬਹੁਤ ਇਹੋ ਜਿਹੇ ਕੁਝ ਚੰਦ ਬੰਦੇ ਜਿਹੜੇ ਪੰਜਾਬ ਨੂੰ ਅੱਗ ਲਾਉਣੀ ਚਾਹ ਰਹੇ ਆ। ਪੈਸਾ ਕਮਾਇਆ ਗਿਆ, ਉਦੋਂ ਦੀ ਪ- ਪੰਜਾਹ ਵਾਰੀ ਤੇ ਚੈਕਿੰਗ ਹੋ ਚੁੱਕੀ ਆ, ਤੇ ਜੇ ਪੈਸਾ ਹੈਗਾ ਤੇ ਉਹ ਕ- ਕਿੱਥੇ ਜਿੱਥੇ ਰੱਖਿਆ ਵਾ ਅੰਮ੍ਰਿਤਪਾਲ ਨੇ, ਉਹ ਲਿਆ ਕੇ ਖ- ਸਰਕਾਰ ਨੂੰ ਦੇਣ। ਇਹ ਇਹੋ ਜਿਹੇ ਝੂਠੇ ਬੇਇਲਜ਼ਾਮ ਲਗਾਏ ਜਾ ਰਹੇ ਆ ਜਿਹੜੇ ਕਿ ਜਿਨ੍ਹਾਂ ਦੇ ਕੋਈ ਮੂੰਹ ਸਿਰ ਪੈਰ ਨਹੀਂਗਾ। ਤੇ ਮੇਰਾ ਖਿਆਲ ਹੈ ਕਿ ਮੈਂ ਤੇ ਇਹਨਾਂ ਨੂੰ ਇਹ ਕਹਿਣਾ ਕਿ ਥੋੜਾ ਜਿਹਾ ਅ, ਕਿਤੇ ਕੋਈ ਰੱਬ ਤੋਂ ਕੋਈ ਭੈ ਭਾਵ ਨਹੀਂ ਰੱਖੋ, ਕਿਉਂ ਇਹ ਮੈਂ ਮੰਗ ਕਰਦੇ ਕਿ ਇਹੋ ਜਿਹੇ ਬੰਦਿਆਂ ਤੇ ਕੋਈ ਸਖਤ ਕਾਰਵਾਈ ਹੋਣੀ ਚਾਹੀਦੀ ਜਿਹਨਾਂ ਜਿਨ੍ਹਾਂ ਨੇ ਇਹੋ ਜਿਹੇ ਹਾਲਾਤ ਪੈਦਾ ਕੀਤੇ।
ਕੀ ਮੰਗ ਕਰਦੇ ਹੋ? ਕੀ ਮੰਗ?
ਪਿਛਲੇ ਕਈ ਦਿਨਾਂ ਤੋਂ ਇਹ ਸਟੇਟਮੈਂਟ ਸਾਹਮਣੇ ਆ ਰਹੀ ਸੀ ਕਿ ਉਹ ਨਸ਼ਾ ਕਰਾਉਂਦੇ ਸਨ ਨੌਜਵਾਨਾਂ ਨੂੰ, ਲੇਕਿਨ ਅੱਜ ਜਿਹੜਾ ਬਾਜੇਕੇ ਨਹੀਂ ਕਹਿ ਕੇ ਗਏ ਨੇ ਕਿ ਕੋਈ ਸਾਡੇ ਕੋਲ ਜ਼ਬਰਦਸਤੀ ਸਾਈਨ ਕਰਾਏ ਨੇ।
ਨਹੀਂ, ਉਹ ਤੇ ਉਹ ਤੇ ਪਹਿਲਾਂ ਤੋਂ ਹੀ ਪਤਾ ਹੈ ਜੀ, ਉਹ ਤੇ ਖਾਲੀ ਕਿਰਦਾਰ ਕੁਸ਼ੀ ਕਰਨ ਵਾਸਤੇ ਇਹੋ ਜਿਹੇ ਡਰਾਮਾ ਰਚਿਆ ਜਾ ਰਿਹਾ। ਹੋਰ ਨਸ਼ਾ ਜੋ ਸਾਰੇ ਦੁਨੀਆ ਨੂੰ ਪਤਾ ਨਹੀਂ, ਤੇ ਨਸ਼ਾ ਕਰਨ ਵਾਲਾ ਹੁੰਦਾ ਤੇ ਉਹ ਲੋਕ ਚਾਰ ਲੱਖ ਵੋਟ ਉਹਨਾਂ ਪਾਉਂਦੇ ਉਹਨੂੰ। ਇਸ ਕਰਕੇ ਮੇਰਾ ਖਿਆਲ ਹੈ ਕਿ ਜਾਣਬੁੱਝ ਕੇ ਇਹੋ ਜਿਹਾ ਪ੍ਰਾਪੇਗੰਡਾ ਕਰਕੇ ਇਹਨਾਂ ਨੂੰ ਆਉਣ ਵਾਲਾ ਸਮਾਂ ਲੱਗਦਾ ਹੈ ਕਿ ਜੋ ਅਕਾਲੀ ਦਲ ਵਾਰਸ ਪੰਜਾਬ ਦਾ ਜੋ ਰਾਜਨੀਤਿਕ ਉਭਾਰ ਹੋ ਰਿਹਾ, ਉਹਨੂੰ ਰੋਕਣ ਵਾਸਤੇ ਇਹੋ ਜਿਹੇ ਪੁੱਠੀਆਂ ਸਿੱਧੀਆਂ ਹਰਕਤਾਂ ਕੀਤੀਆਂ ਜਾ ਰਹੀਆਂ।
ठीक, थोड़ा बता दीजिए, आज पेरेंट्स मिलने आए थे, अपने अपने बंदों को मिल- पुलिस की तरफ धक्के लगाएंगे, क्या कहना चाहेंगे आप?
ਮਿਲਣ ਆਏ ਸੀ ਤੇ ਪਰ
ਵੇਖੋ, ਅੱਜ ਪੇਸ਼ੀ ਤੇ ਲਿਆਂਦੇ ਗਏ, ਸਾਰਿਆਂ ਦੇ ਪਰਿਵਾਰ ਆਏ, ਸਾਰਿਆਂ ਨੂੰ ਬੜੀ ਆਸ ਸੀ ਵੀ ਅਸੀਂ ਮਿਲਾਂਗੇ। ਇਹਨਾਂ ਨੇ ਕਿਹਾ ਤੁਸੀਂ ਚੁੱਪ ਕਰਕੇ ਬੈਠੋ, ਤੁਹਾਨੂੰ ਜਾਣ ਲੱਗੇ ਮਿਲਾਉਂਦੇ ਆ। ਉਦੋਂ ਇਹਨਾਂ ਗੱਡੀਆਂ 'ਚ ਧੱਕ ਧੱਕ ਕੇ ਵਾੜ ਤੇ ਕਿਸੇ ਨੂੰ ਇਹਨਾਂ ਮਿਲਣ ਨਹੀਂ ਦਿੱਤਾ। ਤੇ ਹਰਪਾਲ ਆਇਆ ਅੱਗੇ, ਮੈਂ ਉਹਨੂੰ ਆਖਿਆ ਤੂੰ ਅੱਗੇ ਵੀ ਸਾਡੇ ਨਾਲ ਬੜੀ ਬਦਸਲੂਕੀ ਕੀਤੀ, ਤੂੰ ਅੱਜ ਕਿਸੇ ਮੁੰਡੇ ਨੂੰ ਗਰਦਨ ਨਹੀਂ ਘੁਮਾਉਣ ਦਿੱਤੀ। ਕਹਿੰਦਾ ਤੇਰੇ ਮੁੰਡੇ ਨੇ ਪੰਜਾਬ 'ਚ ਅੱਗ ਲਾਈ ਆ। ਮੈਂ ਕਿਹਾ ਮੇਰੇ ਮੁੰਡੇ ਦੀ ਅੱਗ ਤੇ ਤਿੰਨ ਸਾਲ ਹੋ ਗਏ ਅਜੇ ਬੁਝੀ ਨਹੀਂ। ਜਿਹੜੀ ਭਗਵੰਤ ਮਾਨ ਨੇ ਤੇ ਤੁਹਾਡੇ ਇੱਥੇ ਨਸ਼ੇ ਖਾ ਖਾ ਰੋਜ਼ ਮਰਦੇ, ਉਹ ਅੱਗ ਕਿੱਥੇ ਜਾਂਦੀ ਹੈ? ਉਹ ਹਟਾਓ ਅੱਗ, ਕਿੱਥੇ ਤੁਹਾਡਾ ਕੰਟਰੋਲ? ਅੱਜ ਇੱਥੇ ਮੁੰਡਿਆਂ ਦੀ ਪੇਸ਼ੀ ਤੇ ਤੁਸੀਂ ਹਜ਼ਾਰਾਂ ਫੋਰਸ ਇੱਥੇ ਲਾਈ ਹੈ, ਤੇ ਜਦੋਂ ਨਸ਼ਾ ਵੇਚਦੇ ਉਹ ਕਿਉਂ ਨਹੀਂ ਫੜਦੇ? ਉਹ ਕਿ ਉਦੋਂ ਤੁਹਾਡੀ ਫੋਰਸ ਕਿੱਥੇ ਜਾਂਦੀ ਆ? ਕਹਿੰਦਾ ਕਰੋੜਾਂ ਰੁਪਈਆ ਇਕੱਠਾ ਕਰ ਲਿਆ। ਮੈਂ ਕਿਹਾ ਕੋਈ ਪ੍ਰੂਫ ਦੇ, ਦੱਸ ਸਾਨੂੰ ਆਣ ਕੇ ਕਿੱਥੋਂ ਹੀ ਕਰੋੜਾਂ ਰੁਪਈਆ ਇਕੱਠਾ ਕੀਤਾ। ਤੇ ਇਹ ਇਹਨਾਂ ਦਾ ਬਹੁਤ ਹੀ ਜ਼ਿਆਦਾ ਇਹਨਾਂ ਲੇਡੀਜ਼ ਨਾਲ ਬੁਰਾ ਵਿਵਹਾਰ ਕੀਤਾ ਵਾ। ਬਹੁਤ ਹੀ ਮਾੜੀ ਗੱਲ ਆ ਕਿ ਜੇ ਸਿੱਖਾਂ ਨਾਲ ਇੰਨਾ ਧੱਕਾ ਕਿ ਇੱਕ ਬੰਦੇ ਪੇਸ਼ੀ ਤੇ ਆਉਂਦੇ ਆ ਤੇ ਉਹਨਾਂ ਨੂੰ ਉਹਦਾ ਮੂੰਹ ਤੱਕ ਨਹੀਂ ਵੇਖਣ ਦਿੱਤਾ ਜਾਂਦਾ। ਇਹਦੋਂ ਹੋਰ ਵੱਡਾ ਵੱਧ ਕੋਈ ਧੱਕਾ ਨਹੀਂ ਹੋ ਸਕਦਾ।
ਮੈਡਮ, ਕੀ ਮੰਗ ਕਰਦੇ ਹੋ ਤੁਸੀਂ ਜਿਸ ਤਰ੍ਹਾਂ ਲੇਡੀਜ਼ ਨੇ?
ਅਸੀਂ ਤਾਂ ਮੰਗ ਕਰਦੇ ਹਾਂ ਵੀ ਸਰਕਾਰ ਨੂੰ ਚਾਹੀਦਾ ਵੀ ਸਾਰਿਆਂ ਲਈ ਇੱਕੋ ਜਿਹਾ ਕਾਨੂੰਨ ਹੋਵੇ। ਜਿੱਦਾਂ ਹੁਣ ਸਾਰੇ ਬਾਕੀ ਪਰਿਵਾਰ ਆਉਂਦੇ ਕੋਈ ਪੇਸ਼ੀ ਤੇ ਉਹਨਾਂ ਦੇ ਪਰਿਵਾਰ ਨਹੀਂ ਮਿਲਦੇ, ਚਾਹੇ ਸਾਡੇ ਚੋਂ ਕਿਸੇ ਨੇ ਕੋਈ ਬਦਸਲੂਕੀ ਕੀਤੀ ਹੋਏ, ਕੋਈ ਨਾਰਾ ਲਾਇਆ ਹੋਏ, ਕੋਈ ਉੱਚੀ ਬੋਲਿਆ ਹੋਏ, ਫੇਰ ਇਹ ਆਖਣ। ਜਦੋਂ ਅਸੀਂ ਚੁੱਪਚਾਪ ਬੈਠੇ ਆ, ਚੁੱਪਚਾਪ ਮੁੰਡੇ ਆਏ ਆ, ਕਿਉਂ ਨਹੀਂ ਇਹਨਾਂ ਨੇ ਮਿਲਣ ਦਿੱਤਾ?
ਇੱਕ ਜਿਹੜਾ ਪ੍ਰਧਾਨ ਉਹ ਜਿਹੜਾ ਬਾਜੇਕੇ ਉਹਨਾਂ ਦੇ ਨਾਲ ਦੇ ਸਾਥੀ, ਉਹਨਾਂ ਨੇ ਅੱਜ ਕੁਝ ਕਿਹਾ ਕਿ ਸਭ ਝੂਠੇ ਸਾਈਨ ਕਰਾਏ ਸਾਡੇ।
ਹਾਂਜੀ, ਉਹ ਸਾਰਿਆਂ ਨੇ ਕਿਹਾ ਵੀ ਕੋਰੇ ਪੇਪਰ ਤੇ ਸਾਡੇ ਕੋਲ ਝੂਠੇ ਸਾਈਨ ਕਰਾਏ ਆ। ਜੋ ਮਰਜ਼ੀ ਇਹ ਲਿਖੀ ਜਾਣ ਉਹਦੀ ਕਿਰਦਾਰ ਕੁਸ਼ੀ ਕਰਨ ਲਈ, ਪਰ ਵਾਹਿਗੁਰੂ ਦਾ ਉੱਤੇ ਹੱਥ ਹੈ, ਉਹ ਚੜ੍ਹਦੀ ਕਲਾ 'ਚ ਹੈ ਤੇ ਚੜ੍ਹਦੀ 'ਚ ਰਹੂਗਾ।
ਪਿਛਲੇ ਦਿਨਾਂ ਜੀ ਕਿ ਇਹ ਆ ਰਹੀ ਸੀ ਗੱਲਾਂ ਸਾਹਮਣੇ ਕਿ ਕਿ ਅੰਮ੍ਰਿਤਪਾਲ ਸਿੰਘ ਨੌਜਵਾਨਾਂ ਨੂੰ ਨਸ਼ਾ ਕਰਾਉਂਦੇ ਸੀ, ਉਕਸਾਉਂਦੇ ਸੀ, ਪਰ ਲੇਕਿਨ ਜੋ ਅੱਜ ਉਹ ਕਹਿ ਕੇ ਗਏ ਨੇ ਉਹ ਕਾਫੀ ਉਲਟ ਹੈ ਜੀ ਉਹਨਾਂ ਤੋਂ।
ਨਹੀਂ, ਜੇ ਨਸ਼ੇੜੀ ਹੈ ਤੇ ਉਹਨੂੰ ਬੰਦ ਕਿਉਂ ਕੀਤਾ? ਤਿੰਨ ਸਾਲ ਉਹਨੂੰ ਛੱਡਣ ਹੈ ਇੱਕ ਦੋ ਘੰਟੇ ਇੱਥੇ ਪੰਜਾਬ 'ਚ। ਨਸ਼ੇੜੀ ਕੋਲੋਂ ਕਿਉਂ ਡਰਦੀ ਹੈ ਇੰਨੀ ਸਰਕਾਰ? ਕਿਉਂ ਡਰੀ ਜਾਂਦੀ ਨਸ਼ੇੜੀ ਬੰਦੇ ਕੋਲੋਂ? ਤਾਂ ਕੋਈ ਡਰਦਾ ਹੀ ਨਹੀਂ। ਛੱਡਣ ਉਹਨੂੰ, ਇੱਕ ਵਾਰੀ ਛੱਡ ਕੇ ਵੇਖਣ ਵੀ ਨਸ਼ੇੜੀ ਹੈ ਕਿ ਨਹੀਂ ਨਸ਼ੇੜੀ।
ਨਸ਼ਾ ਵੇਚਣ ਵਾਸਤੇ ਉਹਨੂੰ ਅੰਦਰ ਰੱਖਿਆ।
ਆ ਸੁਰੱਖਿਅਤ ਮਹਿਸੂਸ ਕਰਦੀ
ਨਸ਼ਾ ਵੇਚਣ ਵਾਸਤੇ ਨਾ, ਆਪਣਾ ਕਾਰੋਬਾਰ ਚਲਾਉਣ ਵਾਸਤੇ ਉਹਦੇ ਤੀਜੇ ਸਾਲ ਦੀ ਐਨਐਸਏ ਲਾਈ ਆ, ਐਨਐਸਏ ਵਧਾਈ ਤੀਜੇ ਸਾਲ ਦੀ, ਕਿਉਂਕਿ ਇਹਨਾਂ ਦਾ ਕਾਰੋਬਾਰ ਜਿਹੜਾ ਉਹ ਬੰਦ ਨਾ ਹੋਵੇ। ਖੁੱਲੇ ਆਮ ਚੱਲਦਾ, ਰੋਜ਼ ਲੋਕਾਂ ਮਾਵਾਂ ਦੇ ਪੁੱਤ ਮਰਦੇ। ਜਿੱਦਣ ਭਾਈ ਸਾਹਿਬ ਆਇਆ ਸੀ, ਕਿੱਦਾਂ ਮਾਵਾਂ ਅਸੀਸਾਂ ਦਿੰਦੀਆਂ, ਕਿੰਨੇ ਮਾਵਾਂ ਦੇ ਪੁੱਤ ਬਚੇ। ਉਦਣ ਹੀ ਜਾ ਕੇ ਪੁੱਛਦੇ ਹਰਪਾਲ ਹੋਣੀ, ਅੱਜ ਪੰਜਾਬ 'ਚ ਸ਼ਾਂਤੀ ਆ ਕਿ ਹੁਣ ਸ਼ਾਂਤੀ ਹੈ?
ਇੱਕ ਸੀਨੀਅਰ ਅਫਸਰ ਇਸ ਤਰ੍ਹਾਂ ਟਿੱਪਣੀ ਕਰਨਾ ਇੱਕ ਸਮਝ ਤਾਂ ਸਹੀ ਹੈ, ਇੱਕ ਲੇਡੀਜ਼ ਨਾਲ ਇਸ ਤਰ੍ਹਾਂ ਬੋਲਣਾ?
ਇਹਨਾਂ ਦੀ ਹੁਣ ਇਹ ਆਪਣੀ ਔਕਾਤ ਹੀ ਇਹਨਾਂ ਦੀ ਇਦਾਂ ਦੀ ਆ ਕਿ ਇਹ ਵਰਦੀ ਦੇ ਹੰਕਾਰ 'ਚ ਜਿਹੜੇ ਨਾ, ਇਹ ਇਹਨਾਂ ਨੂੰ ਵਰਦੀ ਦਾ ਹੰਕਾਰ ਚੜਿਆ ਵਾ ਤੇ ਕੋਈ ਨਹੀਂ, ਇਹ ਸਦਾ ਨਹੀਂ ਰਹਿਣਾ। ਇਹ ਵਾਹਿਗੁਰੂ ਨੇ ਸਭ ਦਾ ਸੱਚ ਦਾ ਸੱਚ ਦਾ ਨਿਤਾਰਾ ਕਰਨਾ ਹੀ
ਅੰਮ੍ਰਿਤਪਾਲ ਕੋਈ ਨਹੀਂ ਇਨਸਿਕਿਉਰਿਟੀ ਕਿਉਂ ਮਹਿਸੂਸ ਕੀਤੀ ਜਾਂਦੀ ਵੀ ਅ- ਅਸੁਰੱਖਿਅਤ ਕਿਉਂ ਮਹਿਸੂਸ ਕਰਦੀ ਸਰਕਾਰ ਉਹਨਾਂ ਤੋਂ?
ਹੈ। ਕਿਉਂ ਪਤਾ ਕਿਉਂ ਡਰਦੀ? ਸਾਨੂੰ ਤੇ ਸਮਝ ਨਹੀਂ ਆਉਂਦੀ ਵੀ ਕੀ ਅੰਮ੍ਰਿਤਪਾਲ ਕੋਲ ਲੋਕ ਚਾਹੁੰਦੇ ਆ ਨਾ ਸੰਗਤ ਉਹਦੇ ਮਗਰ, ਤਾਂ ਸਰਕਾਰ ਡਰਦੀ ਆ।
ਲੋਕ ਲੋਕ ਤੁਹਾਨੂੰ ਬਹੁਤ ਚਾਹ ਰਹੇ ਆ।
ठीक है जी।
ਇਹਨਾਂ ਨੂੰ ਆਪਣੀਆਂ ਕੁਰਸੀਆਂ ਦਾ ਡਰ ਪਿਆ ਵੀ ਸਾਰੀ ਸੰਗਤ ਉਹਦੇ ਮਗਰ ਵਾ ਤੇ ਅਸੀਂ ਤਾਂ ਡਰਦੇ ਆ, ਹੋਰ ਕੁਛ ਨਹੀਂ।
क्या फैसला, कितने बंदे पेश किए थे, क्या फैसला सुनाया गया?
ਅੱਜ ਇਕਤਾਲੀ ਬੰਦੇ ਪੇਸ਼ ਕੀਤੇ ਆ ਜੀ ਤੇ उनका आज चार्ज फ्रेम हो गया, अब एविडेंस पे लग गया ये केस।
कब पेश किया गया तो दोबारा कब पेश किया जाएगा सबको?
ये दो आठ को अब एविडेंस पे है, अब एविडेंस पेश होंगे।
दो आठ। तो क्या फैसला जज साहब की तरफ से क्या फैसला हुआ जब फ्रेम दिया गया, क्या अपील की गई थी आपकी तरफ से?
देखिए, आज तो चार्ज फ्रेम होना था, वो चार्ज फ्रेम हो चुका है, तीन सौ सात, तीन सौ तिरवंजा, एक सौ छियासी, एक सौ बीस बीस का। अब उसके अगेंस्ट ही चलेंगे, जो गवाही है उसके पास चलेगी।
तो फिर कब पेश किया गया सबको, सबके सबको पेश किया जाएगा फिर?
नहीं, अब तो वो वीसी पे पेश होंगे ना अब तो आगे।
तो
हाँ, अब तो वीसी पे पेश होंगे।
Thank you.